ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਦੇ ਉੱਤੇ ਸਵਾਗਤ ਹੈ। ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਤਕਨੀਕੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਉਹ ਤਕਨੀਕੀ ਜਾਣਕਾਰੀ ਤੁਸੀਂ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੇ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਸੋ ਕਿਸਾਨ ਵੀਰੋ, ਅੱਜ ਅਸੀਂ ਗੱਲਬਾਤ ਕਰਾਂਗੇ ਕਿ ਝੋਨੇ ਦੀ ਫਸਲ ਦੇ ਵਿੱਚ ਫਾਸਫੋਰਸ ਵਾਲੀ ਖਾਦਾਂ ਦੀ ਵਰਤੋਂ ਕਰੀਏ ਜਾਂ ਨਾ ਕਰੀਏ। ਸੋ ਕਿਸਾਨ ਸਾਥੀਓ, ਇਸ ਵੇਲੇ ਝੋਨੇ ਦੀ ਲਵਾਈ ਦਾ ਕੰਮ ਗਰਮੀ ਦੇ ਹੋਣ ਦੇ ਬਾਵਜੂਦ ਬੜੀ ਤੇਜ਼ੀ ਨਾਲ ਚੱਲ ਰਿਹਾ। ਕਰੀ ਤਾਂ ਪੰਜਾਬ ਦੇ ਵਿੱਚ ਤਕਰੀਬਨ ਬੱਤੀ ਲੱਖ ਹੈਕਟੇਅਰ ਰਕਬੇ ਦੇ ਵਿੱਚ ਝੋਨੇ ਦੀ ਕਾਸ਼ਤ ਕੀਤੀ ਜਾਣੀ ਹੈ ਤੇ ਬਾਸਮਤੀ ਦੀ ਸਫਲਤਾਪੂਰਵਕ ਕਾਸ਼ਤ ਕਰਨ ਲਈ ਖਾਦਾਂ ਦੀ ਬਹੁਤ ਮਹੱਤਤਾ ਵਾ। ਫਾਸਫੋਰਸ ਤੱਤ ਦੀ ਜਿਹੜੀ ਬੜੀ ਮਹੱਤਤਾ ਰਹਿੰਦੀ ਹੈ, ਕਿਉਂਕਿ ਜੇਕਰ ਇਹ ਫਾਸਫੋਰਸ ਤੱਤ ਜਿਹੜਾ ਵਾ ਬਹੁਤਾਤ ਵਿੱਚ ਹੋ ਜਾਵੇ ਤਾਂ ਜ਼ਿੰਕ ਦੀ ਘਾਟ ਆ ਜਾਂਦੀ ਹੈ। ਫਾਸਫੋਰਸ ਖੁਰਾਕੀ ਤੱਤ ਜਿਹੜਾ ਵਾ ਆਮ ਕਰਕੇ ਅਸੀਂ D A P, single super phosphate, nitrophosphate, urea ammonia phosphate ਤੋਂ ਲੈ ਸਕਦੇ ਹਾਂ। ਇਸ ਤੋਂ ਇਲਾਵਾ ਗੰਧਕ ਨਾਈਟ੍ਰੋ ਗੰਧਕ ਫਾਸਫੇਟ ਤੋਂ ਵੀ ਲੈ ਸਕਦੇ ਹਾਂ। ਬਹੁਤਾਤ ਵਿੱਚ ਕਿਸਾਨਾਂ ਵੱਲੋਂ ਡੀ ਏ ਪੀ ਦੇ ਹੀ ਨਿਰਭਰ ਰਿਹਾ ਜਾਂਦਾ। ਫਾਸਫੋਰਸ ਖੁਰਾਕੀ ਤੱਤ ਜਿਹੜਾ ਵਾ ਇੱਕ ਬਹੁਤ ਜ਼ਰੂਰੀ ਤੱਤ ਆ, ਜੋ ਕਿ ਕਣਕ ਦੀ ਫਸਲ ਨੂੰ ਬਹੁਤ ਲੋੜੀਂਦਾ ਹੁੰਦਾ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਇਹ ਕੀਤੀ ਜਾਂਦੀ ਹੈ ਕਿ ਜੇਕਰ ਅਸੀਂ ਕਣਕ ਦੀ ਫਸਲ ਨੂੰ ਪੂਰੀ ਫਾਸਫੋਰਸ ਖੁਰਾਕੀ ਤੱਤ ਜਿਹੜਾ ਵਾ ਉਹ ਪਾਇਆ ਵਾ, ਮਤਲਬ ਕਿ ਇੱਕ ਬੋਰੀ ਡਾਇਆ ਪਾਈ ਆ, ਤਾਂ ਫਿਰ ਝੋਨੇ ਦੀ ਫਸਲ ਨੂੰ ਜਿਹੜੀ ਆ ਉਹ ਲੋੜ ਨਹੀਂ ਹੁੰਦੀ। ਇਹਦੇ ਨਾਲ ਤੁਹਾਡਾ ਜਿਹੜਾ ਵਾ ਤਕਰੀਬਨ ਸਾਢੇ ਤੇਰਾਂ ਸੌ ਰੁਪਈਆ ਜਿਹੜਾ ਵਾ ਉਹ ਬਚ ਜਾਊਗਾ। ਹਾਂ, ਜੇਕਰ ਤੁਸੀਂ ਮਿੱਟੀ ਪਰਖ ਕਰਵਾਈ ਆ, ਜੇਕਰ ਉਹ 'ਚ ਘਾਟ ਆ ਰਹੀ ਆ ਜਾਂ ਜਿੱਥੇ ਮਿੱਟੀ ਚੁਕਾਈ ਗਈ ਆ, ਕਈ ਵਾਰੀ ਆਮ ਕਰਕੇ ਕਿਸਾਨ ਵੀਰਾਂ ਵੱਲੋਂ ਭੱਠਿਆਂ ਨੂੰ ਭੱਠਿਆਂ ਵਾਸਤੇ ਜਾਂ ਘਰਾਂ ਵਿੱਚ ਅਰਥ ਫਿਲਿੰਗ ਵਾਸਤੇ ਮਿੱਟੀ ਚੁਕਾ ਦਿੱਤੀ ਜਾਂਦੀ ਆ, ਉੱਥੇ ਜ਼ਰੂਰ ਲੋੜ ਪਏਗੀ। ਉੱਥੇ ਫਿਰ ਆਪਾਂ ਜਿਹੜੀ ਆ ਉਹ ਜਿੰਨੀ ਸਿਫਾਰਿਸ਼ ਕੀਤੀ ਜਾਂਦੀ ਸਾਢੇ ਸਤਾਈ ਕਿੱਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਡਾਇਆ ਜਿਹੜੀ ਆ ਉਹ ਆਪਾਂ ਪਾ ਸਕਦੇ ਹਾਂ। ਜੇਕਰ ਡਾਇਆ ਨਹੀਂ ਮਿਲਦੀ ਤਾਂ ਫਿਰ ਆਪਾਂ single super phosphate, nitro phosphate, ਇਸ ਤੋਂ ਇਲਾਵਾ ਯੂਰੀਆ ਅਮੋਨੀਆ ਫਾਸਫੇਟ ਉਹ ਪਾ ਸਕਦੇ ਹਾਂ। ਫਾਸਫੋਰਸ ਜਿਹੜਾ ਖੁਰਾਕੀ ਤੱਤ ਆ, ਚਾਹੇ ਉਹ ਆਪਾਂ ਡੀ ਏ ਪੀ ਤੋਂ ਲੈ ਰਹੇ ਹਾਂ, ਚਾਹੇ ਆਪਾਂ ਸਿੰਗਲ ਸੁਪਰ ਫਾਸਫੇਟ ਲੈ ਰਹੇ ਹਾਂ, ਚਾਹੇ ਐਨ ਪੀ ਕੇ ਤੋਂ ਲੈ ਰਹੇ ਹਾਂ, ਕਿਸੇ ਤੋਂ ਵੀ ਆਪਾਂ ਚੀਜ਼ ਲੈ ਰਹੇ ਹਾਂ, ਉਹਦੀ ਵਰਤੋਂ ਜਿਹੜੀ ਆ ਆਮ ਕਰਕੇ ਜਿਹੜੀ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਕੱਦੂ ਵੇਲੇ, ਕੱਦੂ ਕਰਨ ਤੋਂ ਪਹਿਲਾਂ ਜਦੋਂ ਵਾਹਨ ਦੇ ਵਿੱਚ ਪਾ ਕੇ ਛੱਟਾ ਦੇ ਕੇ ਬਾਅਦ ਵਿੱਚ ਉਹਨੂੰ ਜਿਹੜਾ ਵਾ ਉਹ ਜਿਹੜੀ ਆਪਾਂ ਕੱਦੂ ਕਰਨਾ ਵਾ। ਪਰ ਆਮ ਕਰਕੇ ਦੇਖਿਆ ਗਿਆ ਕਿ ਜਦੋਂ ਆਮ ਫਾਰਮਰ ਜਿਹੜੇ ਨੇ ਉਹ ਲੇਬਰ ਤੋਂ ਇਹ ਡਰਦੇ ਆ ਕਿ ਲੇਬਰ ਕਿਤੇ ਝੋਨਾ ਲਾਉਣ ਤੋਂ ਦੌੜ ਨਾ ਜਾਵੇ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ, ਕਿਉਂਕਿ ਆਮ ਕਰਕੇ ਜਿਹੜੇ ਕਿਸਾਨ ਵੀਰ ਜਿਹੜੇ ਨੇ ਉਹ ਤੀਜੇ ਚੌਥੇ ਦਿਨ ਜਿਹੜੀ ਆ ਉਹਦੇ ਵਿੱਚ ਨਦੀਨ ਨਾਸ਼ਕ ਪਾ ਕੇ ਜਾਂ ਹੋਰ ਕੋਈ ਨਾਲ ਮਿਕਸ ਕਰਕੇ ਜਾਂ ਯੂਰੀਆ ਨਾਲ ਮਿਕਸ ਕਰਕੇ ਉਹ ਪਾ ਰਹੇ ਨੇ, ਉਹ ਥੋੜ੍ਹੀ ਗਲਤ ਆ। ਸਹੀ ਸਮੇਂ 'ਤੇ ਸਹੀ ਖੁਰਾਕ ਦਿਆਂਗੇ ਫਸਲ ਨੂੰ ਤਾਂ ਉਹਦਾ ਜਿਹੜਾ ਜ਼ਿਆਦਾ ਫਾਇਦਾ ਹੋਊਗਾ। ਸੋ ਸਭ ਤੋਂ ਜ਼ਰੂਰੀ ਹੈ ਕਿ ਆਪਾਂ ਜਿਹੜੀ ਫਾਸਫੋਰਸ ਵਾਲੀ, ਚਾਹੇ ਉਹ ਡਾਇਆ ਵਾ, ਚਾਹੇ ਉਹ ਸਿੰਗਲ ਸੁਪਰ ਫਾਸਫੇਟ ਆ, ਚਾਹੇ ਯੂਰੀਆ ਅਮੋਨੀਅਮ ਫਾਸਫੇਟ ਆ, ਚਾਹੇ ਐਨ ਪੀ ਕੇ ਆ, ਉਹਨੂੰ ਵਾਹਣ ਦੇ ਵਿੱਚ ਹੀ ਪਾ ਕੇ ਫਿਰ ਆਪਾਂ ਕੱਦੂ ਕਰੀਏ। ਸੋ ਕਿਸਾਨ ਸਾਥੀਓ, ਇੱਕ ਆਮ ਕਰਕੇ ਮਾਰਕੀਟ ਦੇ ਵਿੱਚ ਸੁਪਰ ਜਿਪਸਮ ਦੇ ਨਾਂ 'ਤੇ ਵੀ ਇੱਕ ਖਾਦ ਜਿਹੜੀ ਉਹ ਕਿਸਾਨ ਵੀਰ ਪਾ ਰਹੇ ਨੇ, ਜਿਹੜੀ ਕਿ ਜਿਪਸਮ ਕੈਲਸ਼ੀਅਮ ਕੈਲਸ਼ੀਅਮ ਸਲਫੇਟ ਉਹਦੇ 'ਚ ਜੇ ਆਪਾਂ ਦੇਖਾਂਗੇ ਤਾਂ ਕੈਲਸ਼ੀਅਮ ਸਲਫੇਟ ਆ। ਜੇਕਰ ਅਸੀਂ ਸਿੰਗਲ ਸੁਪਰ ਫਾਸਫੇਟ ਪਾਉਣੀ ਹੈ ਤਾਂ ਉਹਦੇ ਵਿੱਚ ਸੋਲਾਂ ਪਰਸੈਂਟ ਫਾਸਫੋਰਸ ਤੇ ਬਾਰਾਂ ਪਰਸੈਂਟ ਸਲਫਰ ਆ। ਉਹ ਆਪਾਂ ਜ਼ਰੂਰ ਪੜ੍ਹ ਲਈਏ ਕਿ ਕੀ ਇਹਦੇ ਉੱਤੇ ਸਿੰਗਲ ਸੁਪਰ ਫਾਸਫੇਟ ਲਿਖਿਆ ਵਾ। ਜੇ ਲਿਖਿਆ ਵਾ ਤਾਂ ਉਹਦੇ ਉੱਤੇ ਖੁਰਾਕੀ ਤੱਤ ਕਿੰਨੇ ਲਿਖੇ ਆ, ਉਹ ਦੇਖ ਕੇ ਫਿਰ ਆਪਾਂ ਲਈਏ ਤੇ ਲੈਣ ਤੋਂ ਬਾਅਦ ਬਿੱਲ ਜ਼ਰੂਰ ਲਈਏ, ਕਿਉਂਕਿ ਬਿੱਲ ਲੈਣਾ ਬਹੁਤ ਜ਼ਰੂਰੀ। ਜੇਕਰ ਅਸੀਂ ਬਿੱਲ ਲੈ ਲਿਆ ਤਾਂ ਇਹਦਾ ਮਤਲਬ ਕਿ ਸਾਡੀ ਜਿਹੜੀ ਚੀਜ਼ ਜਿਹੜੀ ਉਹ ਚੰਗੀ ਆ। ਸੋ ਸਭ ਤੋਂ ਜ਼ਰੂਰੀ ਇਹੀ ਗੱਲ ਆ ਕਿ ਅਸੀਂ ਜੇ ਵੀ ਜੇਕਰ ਅਸੀਂ ਕਣਕ ਦੀ ਫਸਲ ਨੂੰ ਫਾਸਫੋਰਸ ਖੁਰਾਕੀ ਤੱਤ ਪਾਇਆ ਵਾ ਪੂਰੀ ਮਾਤਰਾ ਦੇ ਵਿੱਚ, ਇੱਕ ਬੋਰੀ ਡਾਇਆ ਪਾਈ ਆ, ਤਾਂ ਫਿਰ ਝੋਨੇ ਤੇ ਬਾਸਮਤੀ ਨੂੰ ਪਾਉਣ ਦੀ ਲੋੜ ਨਹੀਂ ਆ, ਕਿਉਂਕਿ ਉਹ ਸਿਰਫ ਤੀਹ ਪਰਸੈਂਟ ਜਿਹੜੀ ਆ ਉਹ ਕਣਕ ਨੇ ਲਈ ਆ, ਸੱਤਰ ਪਰਸੈਂਟ ਜਿਹੜੀ ਆ ਜ਼ਮੀਨ 'ਤੇ ਪਈ ਆ। ਜਦੋਂ ਆਪਾਂ ਕੱਦੂ ਕਰਾਂਗੇ ਤਾਂ ਉਹ ਵਰਤੋਂ ਹਾਲ ਯੋਗ ਹਾਲਤ ਵਿੱਚ ਆ ਜਾਏਗੀ, ਤਾਂ ਉਹ ਜਿਹੜੀ ਝੋਨਾ ਜਿਹੜਾ ਵਾ ਉਹ ਵਰ ਜਿਹੜਾ ਉਹ ਖੁਰਾਕੀ ਤੱਤ ਲੈ ਲਵੇਗਾ। ਜੇਕਰ ਅਸੀਂ ਜ਼ਿਆਦਾ ਪਾਈ ਜਾਵਾਂਗੇ ਤਾਂ ਉੱਥੇ ਫਿਰ ਸਾਡੀ ਜ਼ਿੰਕ ਦੀ ਘਾਟ ਆ ਜਾਊਗੀ, ਜਿਹਦੇ ਨਾਲ ਹੋਰ ਸਾਨੂੰ ਖੁਰਾਕੀ ਜਿਹੜੀ ਆ ਉਹ ਖਰਚ ਕਰਨਾ ਪਊਗਾ। ਸੋ ਕਿਸਾਨ ਵੀਰੋ, ਜੇਕਰ ਤੁਸੀਂ ਇਹ ਦੋ ਤਿੰਨ ਚੀਜ਼ਾਂ ਹੈਗੀਆਂ ਨੇ, ਜੇ ਮਿੱਟੀ ਦੀ ਪਰਖ ਦੇ ਆਧਾਰ ਦੇ ਉੱਤੇ ਜਿਹੜੀ ਰਿਪੋਰਟ ਹੈ ਉਹਦੇ ਵਿੱਚ ਘਾਟ ਆ ਰਹੀ ਆ, ਜਾਂ ਤੁਸੀਂ ਚੁਕਾਈ ਗਈ ਮਿੱਟੀ ਚੁਕਾਈ ਆ, ਜਾਂ ਉਹ ਚਕਰਾਈ ਮਿੱਟੀ ਆ, ਤਾਂ ਉੱਥੇ ਤੁਸੀਂ ਸਾਢੇ ਸਤਾਈ ਕਿਲੋ ਪਾ ਸਕਦੇ ਜੇ, ਵੱਧ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਸੋ ਆਸ ਹੈ ਕਿ ਤੁਸੀਂ ਇਸ ਜਾਣਕਾਰੀ ਤੋਂ ਫਾਇਦਾ ਉਠਾਓਗੇ। ਸੋ ਮੇਰੀ ਦੁਬਾਰਾ ਫਿਰ ਬੇਨਤੀ ਹੈ ਕਿ ਫਾਸਫੋਰਸ ਵਾਲੀ ਖਾਦ ਜਿਹੜੀ ਆ ਉਹ ਉੱਥੇ ਹੀ ਪਾਈ ਜਾਵੇ ਜੇਕਰ ਅਸੀਂ ਕਣਕ ਦੀ ਫਸਲ ਨੂੰ ਨਹੀਂ ਪਾਈ। ਹਾਂ ਵੀ ਖਰਚੇ ਨਹੀਂ ਵਧਾਉਣੇ ਹੈਗੇ, ਜੇ ਖਰਚੇ ਵਧਾਵਾਂਗੇ ਤਾਂ ਆਮਦਨ ਘਟੂਗੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।